ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ, ਤਰੱਕੀਆਂ ਬਖਸ਼ਣ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਤੁਸੀਂ ਦੇਖ ਰਹੇ ਹੋ ਕਿ ਆਪਾਂ ਬਣਾ ਰਹੇ ਹਾਂ ਜੀ ਖਰਾਣੀ। ਤੇ ਆਪਣਾ ਜੀ ਪਸ਼ੂਆਂ ਬਿਨਾਂ ਨਹੀਂ ਸਰਦਾ ਪਿੰਡਾਂ ਦੇ ਵਿੱਚ। ਤੇ ਆਪਣੀ ਖਰਾਣੀ ਜਿਹੜੀ ਪਹਿਲਾਂ ਵਾਲੀ ਸੀ, ਉਹ ਟੁੱਟ ਗਈ ਸੀ। ਤੇ ਨਾਲ ਉਹ ਨਾ ਸ਼ੈੱਡ ਦੇ ਨੀਚੇ ਹੈਗੀ ਸੀ ਅੰਦਰ। ਤੇ ਫਿਰ ਸਰਦੀਆਂ ਦੇ ਵਿੱਚ ਪਸ਼ੂ ਅੰਦਰ ਬੰਨ੍ਹਣੇ ਤਾਂ ਥੋੜ੍ਹੀ ਦਿੱਕਤ ਆਉਂਦੀ ਸੀ, ਵੀ ਜਗ੍ਹਾ ਘੱਟ ਰਹਿ ਜਾਂਦੀ ਸੀ। ਤੇ ਜਿਹਦੇ ਕਰਕੇ ਜੀ ਆਪਾਂ ਉਹ ਖਰਾਣੀ ਪੱਟਤੀ ਆ ਤੇ ਹੁਣ ਬਣਾਉਣ ਲੱਗੇ ਹਾਂ ਜੀ ਇੱਥੇ ਬਾਹਰ। ਤੇ ਆਪ ਹੀ ਲੱਗੇ ਹੋਏ ਆ ਜੀ, ਗੁਰਜੋਤ ਦੇ ਪਾਪਾ ਤੇ ਡੈਡੀ ਵੀ ਨਾਲ ਲੱਗੇ ਆ, ਦੋਨੋਂ ਲੱਗੇ ਹੋਏ ਆ। ਤੇ ਛੋਟੇ ਮੋਟੇ ਕੰਮ ਸਾਰੇ ਇੱਦਾਂ ਦੇ ਆਪ ਹੀ ਕਰ ਲੈਂਦੇ ਆ ਤੇ ਮਿਸਤਰੀ ਵਗੈਰਾ ਨਹੀਂ ਲਾਉਂਦੇ। ਤੇ ਕਹਿੰਦੇ ਅਸੀਂ ਆਪ ਹੀ ਬਣਾ ਲਾਂਗੇ। ਤੇ ਤੁਸੀਂ ਜੀ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਅਗਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਮੈਂ ਵੀ ਕੋਲ ਆ ਕੇ ਖੜ੍ਹ ਗਈ ਸੀ, ਦੇਖਦੇ ਹਾਂ ਵੀ ਕਿੱਦਾਂ ਬਣਾ ਰਹੇ ਆ। ਤੇ ਇਹ ਸਾਰੀਆਂ ਇੱਟਾਂ ਜੀ ਪੁਰਾਣੀਆਂ ਹੀ ਆ, ਜਿਹੜੀ ਪਹਿਲਾਂ ਵਾਲੀ ਖਰਾਣੀ ਵਾਲੀਆਂ, ਉਹੀ ਇੱਟਾਂ ਸਾਰੀਆਂ ਆਪਾਂ ਹੁਣ ਇੱਧਰ ਲਾਉਂਦੇ ਪਏ ਆ। ਤੇ ਆਪਾਂ ਜੀ ਜਿਹੜੀ ਆਪਣੀ ਮੱਝ ਹੈਗੀ ਸੀ ਇੱਕ, ਉਹ ਕਰਡ ਬਹੁਤ ਜ਼ਿਆਦਾ ਸੀ, ਧਾਰ ਬਹੁਤ ਔਖੀ ਨਿਕਲਦੀ ਸੀ ਉਹਦੀ, ਤੇ ਜਿਹਦੇ ਕਰਕੇ ਜੀ ਆਪਾਂ ਨੂੰ ਉਹ ਮੱਝ ਵੇਚਣੀ ਪਈ, ਕਿਉਂਕਿ ਮੇਰੇ ਤੋਂ ਤਾਂ ਧਾਰ ਕੱਢੀ ਨਹੀਂ ਜਾਂਦੀ ਸੀ ਤੇ ਇਹਨਾਂ ਨੂੰ ਆਪ ਨੂੰ ਹੀ ਕੱਢਣੀ ਪੈਂਦੀ ਸੀ। ਤੇ ਇਹਨਾਂ ਨੇ ਫਿਰ ਕਹਿੰਦੇ ਕਿ ਆਪਾਂ ਇਹਨੂੰ ਸੇਲ ਕਰ ਦਈਏ, ਤੇ ਉਹ ਜੀ ਆਪਾਂ ਸੇਲ ਕਰਤੀ ਸੀ। ਤੇ ਹੁਣ ਜੀ ਹੋਰ ਲੈ ਕੇ ਆਵਾਂਗੇ। ਤੇ ਹੁਣ ਮੈਂ ਆ ਗਈ ਸੀ ਜੀ ਘਰੇ, ਇੱਧਰ ਰਸੋਈ, ਰਸੋਈ ਕਹਿ ਲਓ ਇਹਨੂੰ ਵੀ, ਕਿ ਆਪਾਂ ਜੀ ਜਿਹੜਾ ਗੈਸ ਆ ਬਾਹਰ ਹੀ ਰੱਖਿਆ ਹੋਇਆ ਲੌਬੀ 'ਚ ਹੀ, ਕਿਉਂਕਿ ਅੰਦਰ ਪੱਖਾ ਨਹੀਂ ਹੈਗਾ ਸਾਡੇ ਰਸੋਈ 'ਚ। ਤੇ ਮੈਂ ਬਣਾ ਰਹੀ ਸੀ ਜੀ ਭਿੰਡੀਆਂ ਦੀ ਸਬਜ਼ੀ, ਤੇ ਨਾਲ ਹੀ ਜੀ ਇਹ ਚਿੱਬੜ ਲੈ ਕੇ ਆਏ ਸੀ। ਗੁਰਜੋਤ ਦੇ ਪਾਪਾ ਨੂੰ ਚਿੱਬੜ ਖਾਣ ਦਾ ਬਹੁਤ ਸ਼ੌਂਕ ਏ, ਤੇ ਇਹ ਜੀ ਰੋਜ਼ ਹੀ ਚਿੱਬੜ ਲੈ ਆਉਂਦੇ ਆ। ਕਦੇ ਤਾਂ ਕਹਿੰਦੇ ਇਹਦੀ ਸਬਜ਼ੀ ਬਣਾਓ ਤੇ ਕਦੇ ਫਿਰ ਇੱਦਾਂ ਸਲਾਦ ਦੇ ਬਣਾ ਕੇ ਖਾ ਲਈਦਾ ਰੋਟੀ ਦੇ ਨਾਲ। ਤੇ ਮੈਂ ਵੀ ਖਾ ਕੇ ਦੇਖ ਰਹੀ ਹਾਂ ਵੀ ਮਿੱਠੇ ਆ ਕਿ ਕਿਤੇ ਕੌੜੇ ਨਾ ਹੋਣ।
ਤੇ ਪਹਿਲਾਂ ਜੇ ਆਪਾਂ ਨੂੰ ਕੱਟਣ ਲੱਗਿਆਂ ਜ਼ਰੂਰ ਇਹਨਾਂ ਨੂੰ ਟੇਸਟ ਕਰ ਲੈਣਾ ਚਾਹੀਦਾ ਏ, ਕਿਉਂਕਿ ਜਦੋਂ ਫਿਰ ਰੋਟੀ ਦੇ ਨਾਲ ਆਪਾਂ ਖਾਈਦਾ ਤੇ ਮੂੰਹ ਦੇ ਵਿੱਚ ਕੜਵਾਪਨ ਹੋ ਜਾਵੇ ਤਾਂ ਫਿਰ ਸਾਰਾ ਮਜ਼ਾ ਕਿਰਕਰਾ ਹੋ ਜਾਂਦਾ ਏ। ਤੇ ਪਹਿਲਾਂ ਚੱਖ ਤੇ ਦੇਖ ਲਈਏ ਨਾ ਤੇ ਵਧੀਆ ਰਹਿੰਦਾ ਏ। ਤੇ ਮੈਂ ਨਾਲ ਹੀ ਜੀ ਰੋਟੀਆਂ ਤਾਂ ਮੈਂ ਬਣਾ ਲਿਆਈ ਆ। ਅੱਜ ਮੈਂ ਤੰਦੂਰੀ ਹੈ ਜਿਹੜੀ ਗੁਆਂਢੀਆਂ ਦੀ ਬਾਲੀ ਆ, ਆਪਣੀ ਤੰਦੂਰੀ ਨਹੀਂ ਬਾਲੀ, ਤੇ ਮੈਂ ਉੱਥੇ ਜੀ ਰੋਟੀਆਂ ਬਣਾ ਕੇ ਲਿਆਈ ਆ। ਤੇ ਹੁਣ ਮੈਂ ਸੋਚਿਆ ਕਿ ਹੁਣ ਸਬਜ਼ੀ ਹੁਣ ਬਣਾਉਂਦੇ ਹਾਂ। ਵੈਸੇ ਤਾਂ ਆਪਾਂ ਪਹਿਲਾਂ ਸਬਜ਼ੀ ਬਣਾ ਲਈਦਾ, ਅੱਗੇ ਬਾਅਦ 'ਚ ਰੋਟੀ ਬਣਾਈਦਾ। ਤੇ ਅੱਜ ਜੀ ਮੈਂ ਸਬਜ਼ੀ ਬਾਅਦ 'ਚ ਬਣਾਈ ਏ, ਰੋਟੀ ਪਹਿਲਾਂ ਬਣਾ ਲਈ ਏ। ਤੇ ਚਲੋ ਜੀ ਆਪਣੇ ਚਿੱਬੜ ਵੀ ਕੱਟੇ ਗਏ ਆ। ਤੇ ਹੁਣ ਇਹਦੇ 'ਚ ਪਾਉਣੇ ਆ ਜੀ ਆਪਾਂ ਨਮਕ ਮਿਰਚ ਸਵਾਦ ਅਨੁਸਾਰ, ਤੇ ਫਿਰ ਖਾਵਾਂਗੇ ਜੀ ਆਪਾਂ ਰੋਟੀਆਂ। ਤੇ ਨਮਕ ਮਿਰਚ ਜੀ ਮੈਂ ਥੋੜ੍ਹਾ ਸਲੋ ਹੀ ਰੱਖਦੀ ਹੁੰਦੀ ਹਾਂ, ਜ਼ਿਆਦਾ ਨਹੀਂ ਪਾਈਦਾ, ਕਿਉਂਕਿ ਬੱਚੇ ਫਿਰ ਕਹਿੰਦੇ ਆ ਕਿ ਮਿਰਚਾਂ ਲੱਗਦੀਆਂ। ਵੈਸੇ ਵੀ ਹੁਣ ਇੱਕ ਨਾ ਤੁਹਾਡੇ ਪਤਾ ਨਹੀਂ ਉੱਧਰ ਹੈ ਕਿ ਨਹੀਂ, ਇੱਥੇ ਸਾਰਿਆਂ ਦੇ ਜਿਹੜੇ ਮੂੰਹ ਦੇ ਵਿੱਚ ਨਾ ਛਾਲੇ ਜਿਹੇ ਹੋਏ ਪਏ ਆ, ਬੱਚੇ ਵੀ ਕਹੀ ਜਾਂਦੇ ਸੀ ਤੇ ਮੇਰੇ ਆਪ ਦੇ ਵੀ ਮੂੰਹ 'ਚ ਨਾ ਮਿਰਚਾਂ ਬਹੁਤ ਲੱਗਦੀਆਂ ਨੇ ਰੋਟੀ ਖਾਣ ਲੱਗਿਆਂ। ਤੇ ਪਤਾ ਨਹੀਂ ਕੀ ਚੱਕਰ, ਗਰਮੀ ਗੁਰਮੀ ਦਾ ਚੱਕਰ ਬਣਿਆ ਖੜ੍ਹਾ ਏ। ਤੇ ਮੂੰਹ ਵੀ ਪੀੜ ਹੋਇਆ ਪਿਆ, ਵਿੱਚੋਂ ਛਾਲੇ ਹੋਏ ਪਏ ਨੇ। ਤੇ ਚਲੋ ਜੀ ਆਪਣੀ ਸਬਜ਼ੀ ਹੋ ਗਈ ਜੀ ਬਣ ਕੇ ਤਿਆਰ। ਤੇ ਰੋਟੀ ਮੈਂ ਕੱਢ ਲਈ ਏ, ਪਹਿਲਾਂ ਡੈਡੀ ਨੂੰ ਦੇ ਕੇ ਆਉਣੇ ਆ ਤੇ ਫਿਰ ਖਾਵਾਂਗੇ ਜੀ ਆਪ। ਮੇਰੇ ਹਾਲੇ ਕੱਪੜੇ ਵੀ ਪਏ ਆ ਧੋਣ ਵਾਲੇ। ਤੇ ਚਲੋ ਜੀ ਹੁਣ ਆਪਾਂ ਰੋਟੀ ਪਾਣੀ ਖਾ ਕੇ ਤੇ ਮੈਂ ਆ ਗਈ ਸੀ ਜੀ ਰਸੋਈ 'ਚ। ਤੇ ਮੈਂ ਕਿਹਾ ਨਾਲ ਦੀ ਨਾਲ ਜੀ ਬਰਤਨ ਸਾਫ਼ ਕਰ ਲਈਏ, ਉੱਪਰੋਂ ਟਾਈਮ ਵੀ 1 ਵਜੇ ਦਾ ਹੋ ਗਿਆ ਏ। ਤੇ ਅੱਜ ਤਾਂ ਜੀ ਸਾਰਾ ਦਿਨ ਕੰਮ ਹੀ ਖਤਮ ਨਹੀਂ ਹੋ ਰਹੇ, ਪਤਾ ਨਹੀਂ ਕੀ ਚੱਕਰ ਏ, ਦਿਨ ਕਿੱਦਾਂ ਦਾ ਚੜ੍ਹਿਆ ਏ। ਤੇ ਇੱਕ ਨਾ ਸਰੀਰ ਵੀ ਥੋੜ੍ਹਾ ਡਾਊਨ ਜਿਹਾ ਹੋਇਆ ਪਿਆ ਏ, ਮੌਸਮ ਮੌਸਮ ਕਰਕੇ ਹੋ ਜਾਂਦਾ ਏ। ਤੇ ਮਨ ਹੀ ਨਹੀਂ ਕਰਦਾ ਪਿਆ ਦੇਰ ਕੰਮ ਕਰਨ ਨੂੰ। ਤੇ ਬਾਕੀ ਜੀ ਆਪਦੇ ਸਿਰ 'ਤੇ ਆ, ਸਾਰਾ ਕਰਨਾ ਵੀ ਪੈਂਦਾ ਏ। ਥੋੜ੍ਹੀ ਦੇਰ ਰੈਸਟ ਕਰਕੇ ਜੀ ਫਿਰ ਲੱਗ ਪਈਦਾ। ਤੇ ਹੁਣ ਜੀ ਬਰਤਨ ਮੈਂ ਸਾਫ਼ ਕਰਕੇ ਤੇ ਫਿਰ ਜੀ ਮੈਂ ਧੋਵਾਂਗੀ ਕੱਪੜੇ, ਹਾਲੇ ਕੱਪੜੇ ਵੀ ਪਏ ਆ। ਤੇ ਕੱਪੜੇ ਤਾਂ ਮੈਂ ਸਵੇਰੇ ਧੋ ਲੈਣੇ ਸੀ, ਬਾਕੀ ਉਹ ਨਾ ਲਾਈਟ ਚਲੀ ਗਈ ਸੀ ਤੇ ਜਿਹਦੇ ਕਰਕੇ ਕੱਪੜੇ ਰਹਿ ਗਏ ਧੋਣ ਵਾਲੇ। ਤੇ ਅੱਜ ਕੱਲ੍ਹ ਜੀ ਸਾਡੇ ਵੱਲ ਤਾਂ ਲਾਈਟ ਦੇ ਬਹੁਤ ਕੱਟ ਲਾ ਰਹੇ ਆ, ਪਤਾ ਨਹੀਂ ਕੀ ਚੱਕਰ ਆ। ਗਰਮੀ ਗੁਰਮੀ ਕਰਕੇ ਫਾਲਟ ਪੈ ਜਾਂਦੀ ਆ ਜਾਂ ਪਤਾ ਨਹੀਂ ਹੁਣ ਕੀ ਕਾਰਨ ਆ ਵੀ ਲਾਈਟ ਦੇ ਕੱਟ 'ਚ ਕਾਫੀ ਲੱਗਣ ਲੱਗ ਗਏ ਆ।
ਤੇ ਟਰਾਂਸਫਾਰਮ ਤਾਂ ਜੀ ਵਧੀਆ ਆਪਣਾ ਟਿਕ ਗਿਆ ਏ ਹੁਣ, ਨਵਾਂ ਰੱਖਿਆ ਜਦੋਂ ਦਾ, ਨਹੀਂ ਤਾਂ 2-3 ਦਿਨ ਬਾਅਦ ਹੀ ਸੜ ਜਾਂਦਾ ਸੀ ਤੇ ਬਹੁਤ ਔਖਾ ਹੁੰਦਾ ਸੀ ਫਿਰ। ਤੇ ਚਲੋ ਜੀ, ਆਪਣੇ ਬਰਤਨ ਹੋ ਗਏ ਸਾਫ਼ ਤੇ ਹੁਣ ਜੀ ਮੈਂ ਨਾਲ ਦੀ ਨਾਲ ਕੱਪੜੇ ਵੀ ਧੋ ਲੈਂਦੀ ਹਾਂ। ਟਾਈਮ ਤਾਂ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਦਿਲ ਤਾਂ ਕਰਦਾ ਪਿਆ ਕਿ ਦੁਪਹਿਰ ਨੂੰ ਹੁਣ ਅੰਦਰ ਚਲੇ ਜਾਈਏ ਏਸੀ ਰੂਮ 'ਚ। ਤੇ ਬਾਕੀ ਜੀ ਕੱਪੜੇ ਮੈਂ ਧੋ ਲੈਂਦੀ ਹਾਂ, ਕਿਉਂਕਿ ਹੁਣ ਨਾ ਮੌਸਮ ਥੋੜ੍ਹਾ ਜਿਹਾ ਉਹ ਹੋ ਗਿਆ ਸਲਾਬ ਜੀ ਵਾਲਾ, ਤੇ ਸ਼ਾਮ ਨੂੰ ਧੋਈਏ ਨਾ ਤੇ ਉਹ ਸਮੈਲ ਜੀ ਮਾਰਨ ਲੱਗ ਜਾਂਦੇ ਨੇ ਸਵੇਰ ਤੱਕ, ਤੇ ਪੂਰੀ ਤਰ੍ਹਾਂ ਸੁੱਕਦੇ ਵੀ ਨਹੀਂ। ਤੇ ਜਿਹਦੇ ਕਰਕੇ ਜੀ ਮੈਂ ਸੋਚਿਆ ਕਿ ਆਪਾਂ ਦੁਪਹਿਰ ਦੁਪਹਿਰ ਨੂੰ ਹੁਣ ਧੋ ਹੀ ਦਿੰਦੇ ਹਾਂ, ਕਿਉਂਕਿ ਸ਼ਾਮ ਦੀ ਵੇਟ ਕਰਾਂਗੇ ਤਾਂ ਫਿਰ ਸੁੱਕਣੇ ਵੀ ਨਹੀਂ ਸ਼ਾਮ ਨੂੰ। ਤੇ ਹੁਣ ਟਾਈਮ ਤਾਂ ਜੀ 2 ਦੇ ਨੇੜੇ ਹੋ ਗਿਆ ਹੈ, 1:30 ਤੋਂ ਉੱਪਰ ਹੀ ਹੋ ਗਿਆ ਟਾਈਮ ਦੁਪਹਿਰ ਦਾ। ਤੇ ਆਪਾਂ ਜੀ ਕੱਪੜੇ ਹੁਣ ਧੋ ਕੇ ਤੇ ਪਾਉਂਦੇ ਹਾਂ ਜੀ ਸੁੱਕਣੇ। ਤੇ ਮੇਰਾ ਛੋਟਾ ਬੇਬੀ ਅਨਰੀਤ ਜਿਹੜੀ ਆਪਣੀ, ਉਹ ਵੀ ਉੱਠ ਪਈ ਆ, ਉਹਨੇ ਸਵੇਰੇ ਅੱਜ ਟਾਈਮ ਨਾਲ ਹੀ ਸੌਂ ਲਿਆ ਏ। ਤੇ ਹੁਣ ਸਾਰੇ ਘਰ 'ਚ ਸ਼ੋਰ ਮਚਾਈ ਫਿਰਦੀ ਹੈ, ਦੁਪਹਿਰ ਨੂੰ ਕਿਸੇ ਨੂੰ ਸੌਣ ਨਹੀਂ ਦਿੰਦੀ। ਤੇ ਬੱਚੇ ਜੀ ਇੱਦਾਂ ਹੀ ਕਰਦੇ ਆ, ਜਿੱਦ ਹੀ ਪੈ ਜਾਂਦੇ ਆ ਕਿ ਮੰਮੀ ਡੈਡੀ ਨੂੰ ਆਰਾਮ ਨਹੀਂ ਕਰਨ ਦੇਣਾ। ਪਹਿਲਾਂ ਟਾਈਮ ਨਾਲ ਸੌਂ ਲੈਂਦੇ ਆ ਆਪ ਤਾਂ, ਫਿਰ ਦੁਪਹਿਰ ਨੂੰ ਕਰਦੇ ਆ ਖਰਾਬ ਸਾਰਿਆਂ ਨੂੰ। ਤੇ ਦੇਖੋ ਜੀ, ਤੁਸੀਂ ਦੇਖ ਰਹੇ ਹੋਣੇ ਕਿ ਮੈਂ ਕੁਝ ਕੱਪੜੇ ਮੰਜੇ ਤੇ ਪਾ ਰਹੀ ਹਾਂ, ਕਿਉਂਕਿ ਛੋਟੇ ਛੋਟੇ ਕੱਪੜੇ ਆ ਨਾ ਜਿਹੜੇ, ਉਹ ਤਾਰ ਤੋਂ ਡਿੱਗ ਪੈਂਦੇ ਆ। ਤੇ ਇਹ ਛੋਟੇ ਕੱਪੜੇ ਮੈਂ ਸਾਰੇ ਮੰਜੇ ਤੇ ਪਾ ਤੇ ਆ। ਕੁਛ ਅਨਰੀਤ ਦੇ ਹੈਗੇ ਸੀ ਤੇ ਕੁਛ ਬਨੈਣਾਂ ਜੀ ਹੈਗੀਆਂ ਸੀ। ਤੇ ਹੁਣ ਦੇ ਬਾਕੀ ਦੇ ਕੱਪੜੇ ਮੈਂ ਸਾਰੇ ਤਾਰ ਤੇ ਪਾ ਕੇ ਤੇ ਹੁਣ ਆ ਗਈ ਹਾਂ ਜੀ। ਤੇ ਬਾਕੀ ਦਾ ਵਲੌਗ ਜੀ ਆਪਾਂ ਕੀਤਾ ਸੀ ਫਿਰ ਸ਼ਾਮ ਨੂੰ ਸ਼ੁਰੂ 4 ਵਜੇ, 4:30 ਵਜੇ। ਤੇ ਮੈਂ ਥੋੜ੍ਹੀ ਦੇਰ ਸੌਂ ਗਈ ਸੀ ਤੇ ਮੈਨੂੰ ਨੀਂਦ ਆ ਗਈ, ਕਿਉਂਕਿ ਸਵੇਰ ਦੇ ਥੱਕੇ ਪਏ ਸੀ। ਤੇ ਫਿਰ ਜੀ ਮੈਂ 3:30 ਵਜੇ ਉੱਠ ਕੇ ਚਾਹ ਬਣਾਈ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਜੀ ਕੰਮ ਲੱਗ ਪਏ। ਬਸ ਅੱਧਾ ਘੰਟਾ ਹੀ ਰੈਸਟ ਤਾਂ ਕੀਤੀ ਆ, ਪੌਣਾ ਕੁ ਘੰਟਾ, ਬਾਕੀ ਇੰਨੇ ਨਾਲ ਹੀ ਸਰੀਰ ਵਧੀਆ, ਥਕਾਵਟ ਜੀ ਲਹਿ ਗਈ ਹੈ। ਤੇ ਮੰਮੀ ਲੱਗ ਪਏ ਸੀ ਇੱਥੇ ਮਿਰਚਾਂ ਆਪਣੀਆਂ, ਇਹ ਲਾਸਟ ਹੀ ਰਹਿ ਗਈਆਂ ਆ। ਤੇ ਬਾਕੀ ਸਾਰੀਆਂ ਮਿਰਚਾਂ ਜੀ ਆਪਣੀਆਂ ਵੇਕ ਵੀ ਗਈਆਂ ਆ, ਜਿਹੜੀਆਂ ਆਪਾਂ ਤੋੜੀਆਂ ਸੀ, ਸੁਕਾਈਆਂ ਸੀ, ਸਾਰੀਆਂ ਵਿਕ ਗਈਆਂ, ਸੇਲ ਹੋ ਗਈਆਂ ਆਪਣੀ ਢਾਣੀ ਤੋਂ ਹੀ, ਪਿੰਡ 'ਚ ਹੀ ਸਾਰਿਆਂ ਨੇ ਲੈ ਲਈਆਂ ਆ। ਤੇ ਹੁਣ ਜੀ ਇਹ ਥੋੜ੍ਹੀਆਂ ਜਿਹੀਆਂ ਪਿਛਲੀਆਂ ਰਹਿ ਗਈਆਂ ਸੀ ਤੇ ਇਹ ਸੁਕਾਈਆਂ ਸੀ ਜੇ ਆਪਾਂ, ਤੇ ਹੁਣ ਇਹ ਵੀ ਰੱਖ ਦਿੰਦੇ ਹਾਂ ਸੁਕਾ ਕੇ, ਕਿਸੇ ਲੈਣੀਆਂ ਹੋਈਆਂ ਤੇ ਇਹ ਵੀ ਲੈ ਜਾਣਗੇ।
ਤੇ ਇੱਧਰ ਜੀ ਮੈਂ ਹੁਣ ਨਹਾਉਣ ਲੱਗੀ ਸੀ ਅਨਰੀਤ ਨੂੰ, ਤੇ ਨਾਲ ਹੀ ਭਰਨਾ ਹੈ ਜੀ ਵਾਟਰ ਕੂਲਰ ਪਾਣੀ, ਟੈਂਕੀ ਵੀ ਭਰ ਲੈਂਦੇ ਆ, ਕਿਉਂਕਿ ਬੱਦਲਵਾਈ ਹੈਗਾ, ਕੋਈ ਪਤਾ ਨਹੀਂ ਨੇਰ ਨੂਰ ਆ ਗਿਆ ਤਾਂ ਲਾਈਟ ਫਿਰ ਚਲੀ ਜਾਵੇਗੀ। ਤੇ ਆਪਾਂ ਜੀ ਹੁਣ ਪਾਣੀ ਵਗੈਰਾ ਭਰ ਕੇ ਰੱਖ ਲੈ।
ਤੇ ਚਲੋ ਜੀ, ਹੁਣ ਉਹ ਟਾਈਮ ਹੋ ਗਿਆ ਜੀ ਸ਼ਾਮ ਦਾ 7 ਵਜੇ ਦਾ, ਤੇ ਮੈਂ ਬਣਾਉਣੀ ਆ ਸਬਜ਼ੀ। ਤੇ ਆਪਾਂ ਜੀ ਤੁਹਾਨੂੰ ਦਿਖਾਉਂਦੇ ਆ ਕਿ ਆਪਣੀ ਖਰਾਣੀ ਬਣ ਗਈ ਆ।
ਤੇ ਚਲੋ ਜੀ, ਆ ਦੇਖੋ ਆਪਣੀ ਖਰਾਣੀ ਬਣ ਕੇ ਹੋ ਗਈ ਆ ਜੀ ਤਿਆਰ। ਤੇ ਹੁਣ ਜੀ ਇਹਦੇ ਵਿੱਚ ਆਪਾਂ ਕੱਲ੍ਹ ਨੂੰ ਮਿੱਟੀ ਭਰਾਂਗੇ। ਪਹਿਲਾਂ ਉੱਧਰ ਹੈਗੀ ਸੀ ਗੋਠ 'ਚ, ਹੁਣ ਆਪਾਂ ਇੱਧਰ ਲੈ ਆਂਦੀ ਆ। ਤੇ ਦੇਖੋ ਡੂੰਘੀ ਤਾਂ ਕਾਫੀ ਬਣ ਗਈ, ਇਹਦੇ 'ਚ ਕਾਫੀ ਮਿੱਟੀ ਪੈ ਜਾਏਗੀ।
ਤੇ ਹੁਣ ਉਹਦੇ ਵਿੱਚ ਆਪਾਂ ਮਿੱਟੀ ਕੱਲ੍ਹ ਨੂੰ ਭਰਾਂਗੇ ਤੇ ਫਿਰ ਲਿਆਵਾਂਗੇ ਜੀ ਇੱਕ ਝੋਟੀ। ਤੇ ਆਪਣਾ ਤਾਂ ਜੀ ਪਸ਼ੂਆਂ ਬਾਝੋਂ ਨਹੀਂ ਸਰਦਾ, ਪਸ਼ੂ ਆਪਾਂ ਨੂੰ ਰੱਖਣੇ ਪੈਂਦੇ ਆ ਪਿੰਡਾਂ ਦੇ ਵਿੱਚ, ਕਿਉਂਕਿ ਜਿੰਨਾ ਰੱਖ ਵੇਖਿਆ ਨਾ ਆਪਣਾ ਦੁੱਧ ਘਰ ਦਾ ਵਰਤ ਵੇਖਿਆ ਏ, ਉਹਨਾਂ ਨੂੰ ਬਹੁਤ ਹੀ ਔਖਾ ਹੁੰਦਾ ਏ ਜੀ ਮੁੱਲ ਦਾ ਦੁੱਧ ਵਰਤਣਾ। ਤੇ ਇੱਕ ਜੀ ਉਹ ਸਹੀ ਤਰੀਕੇ ਦਾ ਮਿਲਦਾ ਵੀ ਨਹੀਂ, ਬਿਲਕੁਲ ਪਾਣੀ ਵਰਗਾ ਮਿਲਦਾ ਏ, ਤੇ ਚਾਹ ਵੀ ਨਹੀਂ ਬਣਦੀ ਸਹੀ, ਤੇ ਬਹੁਤ ਹੀ ਔਖੇ ਹੋਏ ਪਏ ਜੀ ਦੁੱਧ ਤੋਂ। ਤੇ ਇਸ ਕਰਕੇ ਜੀ ਆਪਾਂ ਹੁਣ ਝੋਟੀ ਲਿਆਉਣ ਲੱਗੇ ਹਾਂ। ਮੱਝ ਲੈਣ ਦੀ ਤਾਂ ਗੁੰਜਾਇਸ਼ ਨਹੀਂ, ਉਹ ਤਾਂ ਜੀ ਲੱਖ ਤੋਂ ਘੱਟ ਨਹੀਂ ਬਣਦੀ। ਤੇ ਆਪਾਂ ਜੀ ਹੁਣ ਲਿਆਵਾਂਗੇ ਅੱਜ, ਕੱਲ੍ਹ ਨੂੰ ਲਿਆਵਾਂਗੇ ਝੋਟੀ। ਤੇ ਖਰਾਣੀ ਆਪਾਂ ਜੀ ਪਹਿਲਾਂ ਬਣਾ ਲਈਏ, ਪਹਿਲਾਂ ਵਾਲੀ ਖਰਾਣੀ ਆਪਣੀ ਟੁੱਟ ਗਈ ਸੀ, ਤੇ ਇਸ ਕਰਕੇ ਜੀ ਆਪਾਂ ਪੱਟ ਕੇ ਉਹ ਖਰਾਣੀ ਤੇ ਨਵੀਂ ਬਣਾਈ ਆ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਇੱਥੇ ਹੀ ਐਂਡ, ਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਜੀ ਆਲੂ ਛੋਲਿਆਂ ਦੀ ਸਬਜ਼ੀ। ਤੇ ਚਲੋ ਜੀ, ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰੇ ਮੇਰੇ ਵੀਰ ਭੈਣਾਂ ਨੂੰ ਜੀ ਸਤਿ ਸ਼੍ਰੀ ਅਕਾਲ।